ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਗੇਮਾਂ ਕਰਵਾਈਆਂ ਜਾ ਰਹੀਆਂ?
ਅੱਜ ਹੀ ਅ, ਬਠਿੰਡਾ ਪੁਲਿਸ ਔਰ ਬਠਿੰਡਾ ਪ੍ਰਸ਼ਾਸਨ ਨੇ ਮਿਲ ਕੇ ਅ, ਅ, ਪੁਲਿਸ ਲਾਈਨ ਬਠਿੰਡਾ 'ਚ ਇੱਕ ਬਾਸਕਟਬਾਲ ਟੂਰਨਾਮੈਂਟ ਕਰਾਇਆ ਸੀ, ਜਿਹੜਾ ਸਵੇਰੇ ਅਰਲੀ ਮਾਰਨਿੰਗ ਸ਼ੁਰੂ ਹੋ ਕੇ ਸਾਡੇ ਕੋਲ ਅੱਠ ਬਾਸਕਟਬਾਲਸ ਦੀ ਆਲ ਓਵਰ ਪੰਜਾਬ ਤੋਂ ਵੱਖ-ਵੱਖ ਟੀਮਾਂ ਆਈਆਂ ਸੀ, ਜਿਹਦਾ ਫਾਈਨਲ ਮੈਚ ਐਲਪੀਯੂ ਜਲੰਧਰ ਔਰ ਸ਼੍ਰੀ ਮੁਕਤਸਰ ਸਾਹਿਬ ਦੀ ਟੀਮ ਦਾ ਹੋਇਆ। ਤੇ ਇਹ 'ਚ- ਇਸ 'ਚ ਅ, ਇਹਦਾ ਬੇਸਿਕਲੀ ਤੁਹਾਨੂੰ ਪਤਾ ਹੈ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਔਰ ਗਵਰਨਮੈਂਟ ਆਫ ਇੰਡੀਆ ਦਾ ਨਸ਼ਾ ਮੁਕਤ ਭਾਰਤ ਅਭਿਆਨ, ਇਹ ਜੁਆਇੰਟਲੀ ਅਸੀਂ ਇਹਨਾਂ ਦੋਨਾਂ ਮੈਸੇਜੇਸ ਨੂੰ ਕਨਵੇ ਕਰਨ ਲਈ ਇਹ ਅੱਜ ਇਵੈਂਟ ਕਰਾਇਆ ਸੀ, ਜਿਹਦੇ 'ਚ ਸਾਡੇ ਮਾਨਯੋਗ special D G P P S P C L Jatinder Jain sir chief guest ਸੀਗੇ ਔਰ ਡੀਸੀ ਸਾਹਿਬ, ਏਡੀਸੀ ਏਡੀਸੀ ਜੀ, ਏਡੀਸੀ ਡੀ ਔਰ ਇਹਨਾਂ ਦੇ ਆਈਏਐਸ ਪ੍ਰੋਬੇਸ਼ਨਰ ਦੇ ਨਾਲ ਨਾਲ ਸਾਡੇ ਜ਼ਿਲ੍ਹੇ ਦੇ ਸਾਰੇ ਆਫੀਸਰਸ ਔਰ ਸ- ਬਠਿੰਡਾ ਸ਼ਹਿਰ ਦੇ ਐਸਐਚਓ, ਸਾਰਿਆਂ ਨੇ ਇਹਦੇ 'ਚ ਅਟੈਂਡੈਂਸ ਦਿੱਤੀ।
ਕਿੰਨਾ ਕੁ ਸਹਾਈ ਹੁੰਦਾ ਜੀ ਇਹ ਜਿਹੜੀਆਂ ਗੇਮਾਂ ਨਾਲ, ਕਿੰਨੇ ਕੁ ਪ੍ਰਭਾਵਿਤ ਹੁੰਦੇ
ਅ, ਦੇਖੋ ਜੀ, ਤੁਸੀਂ ਵੀ ਸਾਡੇ ਇਹਨਾਂ ਇਵੈਂਟਸ 'ਚ ਆਉਂਦੇ ਹੋ, ਮੇਰੇ ਖਿਆਲ ਤਾਂ ਬਿਗਨਿੰਗ ਤੋਂ ਹੀ ਬੜਾ ਪੋਜ਼ਿਟਿਵ ਜਿਹਾ ਮਾਹੌਲ ਬਣ ਜਾਂਦਾ ਹੈ, ਕਿਉਂਕਿ ਰੂਟੀਨ 'ਚ ਅਸੀਂ ਐਨਫੋਰਸਮੈਂਟ ਤਾਂ ਕਰਦੇ ਰਹਿੰਦੇ ਆ, ਪਰ ਪੁਲਿਸ ਲਈ ਵੀ ਇਸ ਤਰ੍ਹਾਂ ਦੇ ਸਪੋਰਟਿੰਗ ਇਵੈਂਟਸ, ਕਿਉਂਕਿ ਸਾਡੇ ਜ਼ਿਲ੍ਹੇ 'ਚ ਬੜੇ ਅੱਛੇ ਸਪੋਰਟਸ ਦੇ ਅਚੀਵਰਸ ਹੈ ਸਾਡੇ S P headquarter, A I G counter intelligence ਵਗੈਰਾ। ਸੋ ਇਸ ਤਰ੍ਹਾਂ ਦਾ ਮਾਹੌਲ ਬੱਚਿਆਂ ਨੂੰ ਪੋਜ਼ਿਟਿਵ ਵੱਲ ਪ੍ਰੇਰਿਤ ਕਰਦਾ। ਤੁਸੀਂ ਆਪ ਵੀ ਦੇਖਦੇ ਹੋ, ਜਦੋਂ ਤੁਸੀਂ ਇਹ ਕਨਵੇ ਕਰੋਗੇ ਮੈਸੇਜੇਸ ਕਿ ਬਠਿੰਡਾ ਪੁਲਿਸ ਨੇ ਇਸ ਤਰ੍ਹਾਂ ਦਾ ਸਪੋਰਟਿੰਗ ਇਵੈਂਟ ਕਰਾਇਆ, ਤੇ ਬੱਚੇ ਆਪਣੇ ਆਪ ਇਹਦੇ ਵੱਲ ਅਟਰੈਕਟ ਹੁੰਦੇ ਆ। ਜਿਵੇਂ ਅਸੀਂ ਪ੍ਰਾਈਜ਼ ਵੀ ਦਿੰਦੇ ਆ ਸਰਕਾਰ ਵੱਲੋਂ, ਫਰਸਟ ਟੀਮ ਨੂੰ ਅਸੀਂ ਇੱਕੀ ਹਜ਼ਾਰ ਕੈਸ਼ ਅਵਾਰਡ, ਸੈਕਿੰਡ ਨੂੰ ਪੰਦਰਾਂ ਹਜ਼ਾਰ ਕੈਸ਼ ਅਵਾਰਡ ਦੇ ਨਾਲ ਨਾਲ ਅ, ਵੱਖਰੇ ਵੱਖਰੇ ਟਰੋਫੀਜ਼ ਦਿੱਤੀਆਂ। ਸੋ ਇਹ ਸਾਰਾ ਪੋਜ਼ਿਟਿਵ ਵੱਲ ਨੂੰ ਬੱਚਿਆਂ ਨੂੰ ਲੈ ਕੇ ਜਾਂਦਾ ਹੈ ਕਿ ਨਸ਼ੇ ਦੇ ਕੋਹੜ ਨੂੰ ਤਿਆਗੋ ਤੇ ਪੜ੍ਹਾਈ ਜਾਂ ਸਪੋਰਟਸ ਵੱਲ ਜਾਓ, ਜੋ ਕਿ ਤੁਹਾਡਾ ਅੱਗੇ ਕਰੀਅਰ ਬਣਾ ਸਕਦਾ ਹੈ ਔਰ ਤੁਹਾਨੂੰ ਇੱਕ ਪੋਜ਼ਿਟਿਵ ਦਿਸ਼ਾ ਨਿਰਦੇਸ਼ ਮਿਲਦੇ। ਸੋ ਇਸੇ ਉਪਰਾਲੇ ਤਹਿਤ ਅਸੀਂ ਪਹਿਲਾਂ ਵੀ ਵੱਖ-ਵੱਖ ਪ੍ਰੋਗਰਾਮ ਕਰਦੇ ਰਹਿੰਦੇ ਹਾਂ ਤੇ ਅੱਗੇ ਵੀ ਸਾਡਾ ਇਹੀ ਮੁਹਿੰਮ ਜਾਰੀ ਰਹੇਗੀ। Thank you.